ਇਹ ਵੀ ਹੇਮਕੁੰਟ ਸਾਹਿਬ ਤੋਂ ਆਉਂਦੀ ਜਿਹੜੀ ਹੇਮਗੰਗਾ ਹੈਗੀ, ਉਹਦਾ ਨਜ਼ਾਰਾ ਦੇਖੋ ਪਿਆਰਿਓ। ਉਹ ਪੁਲਾ ਸਾਹਮਣੇ ਪਹਿਲਾਂ ਵੀ ਦਿਖਾਇਆ ਆਪ ਜੀ ਨੂੰ ਪਹਿਲੀ ਵੀਡੀਓ 'ਚ, ਤੇ ਹੁਣ ਵੀ ਦੇਖੋ ਬਹੁਤ ਤੇਜ਼ ਰਫ਼ਤਾਰ ਆ ਪਾਣੀ ਦੀ। ਤੇ ਛੋਟਾ ਜਿਹਾ ਪੁਲ ਲਾਇਆ ਹੈ ਪਾਰ ਕਰਨ ਨੂੰ। ਤੇ ਇੱਥੋਂ ਦੇਖੋ ਪਾਣੀ ਦਾ ਕਿੰਨਾ ਤੇਜ਼ ਵਹਾਅ ਹੈ ਤੇ ਅੱਗੇ ਪੱਥਰ ਕਿੱਡੇ ਕਿੱਡੇ ਟੁੱਟ ਕੇ ਉੱਤੋਂ ਆਏ ਹੋਏ ਨੇ, ਪਹਾੜੀ ਗਿਰੀ ਹੋਈ ਆ। ਇੱਧਰ ਦੇਖੋ ਸਾਹਮਣੇ ਉਹ ਸਾਰੀ ਸੰਗਤ ਆ ਰਹੀ ਆ ਪਿੱਛੇ, ਬਹੁਤ ਆਨੰਦ ਆ। ਇਹ ਦੇਖੋ ਸੰਗਤ ਆ ਰਹੀ ਹੈ, ਚਾਹ ਦੀਆਂ ਦੁਕਾਨਾਂ ਨੇ ਇੱਧਰ, ਤੇ ਸੰਗਤ ਆ ਰਹੀ ਹੈ ਤੁਰੀ ਵਾਲੀ, ਤੇ ਬੜਾ ਆਨੰਦ ਆ। ਆਓ ਰਲ ਮਿਲ ਕੇ ਯਾਤਰਾ ਕਰੀਏ ਆਪਾਂ ਸਾਰੇ, ਆਨੰਦ ਹੀ ਆਨੰਦ ਹੈ। ਤੁਹਾਨੂੰ ਜਿੰਨਾ ਵੀ ਇੱਥੇ ਆਨੰਦ ਆ ਉਹਦੇ ਦਰਸ਼ਨ ਦੀਦਾਰੇ ਕਰਦੇ ਕਰਾਉਂਦੇ ਜਾਵਾਂਗੇ। ਪਹਾੜਾਂ ਦੀ ਨਿੱਘੀ ਗੋਦ ਹੈ ਤੇ ਪ੍ਰਕਿਰਤੀ ਦਾ ਆਨੰਦ ਆ, ਕੁਦਰਤ ਦਾ ਨਜ਼ਾਰਾ ਵੱਖਰਾ। ਦੇਖੋ ਕੇਸਰ ਸਿੰਘ ਜੀ ਨਾਲ ਨੇ ਤੇ ਬਹੁਤ ਸੋਹਣਾ ਇੱਥੋਂ ਦਾ ਵਿਊ ਕਹਿ ਸਕਦੇ ਆਪਾਂ, ਬਹੁਤ ਹੀ ਬਹੁਤ ਇੱਥੇ ਆਨੰਦ ਆ। ਆਓ ਰਲ ਮਿਲ ਕੇ ਸਾਰੇ ਯਾਤਰਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।